ਵਿਧਾਨ ਜਦੋਂ ਮੈਂਬਰ ਲਏ ਜਾਂਦੇ ਆ, ਉਦੋਂ ਪ੍ਰਧਾਨ ਸਾਹਿਬ ਵਿਧੀ ਵਿਧਾਨ ਨਹੀਂ ਦੇਖਿਆ ਜਾਂਦਾ, ਪਹਿਲੋਂ ਅੰਮ੍ਰਿਤਧਾਰੀ ਸਿੰਘਾਂ ਨੂੰ ਨਹੀਂ ਲਿਆ ਜਾਂਦਾ।
ਸਾਡੇ ਸਾਰੇ ਹੀ ਜਿੰਨੇ ਅਸੀਂ ਖੜ੍ਹੇ ਹਾਂ, ਸਾਰੇ ਅਸੀਂ ਸਾਬਤ ਸੂਰਤ ਹਾਂ। ਤੋ ਸਾਬਤ ਸੂਰਤ ਹੋਣ ਦਾ ਤੇ ਚਲੋ ਨਜ਼ਰ ਆ ਜਾਂਦਾ ਸਾਨੂੰ, ਪਰ ਦੂਜਾ ਅੰਮ੍ਰਿਤਧਾਰੀ ਹੋਣ ਕਿ ਨਹੀਂ, ਉਹ ਫਿਰ ਅਸੀਂ ਇੱਕ ਫਾਰਮ ਭਰਾ ਲੈਂਦੇ ਉਹਨਾਂ ਕੋਲ। ਉਹ ਫਾਰਮ ਭਰਦੇ ਵੀ ਮੈਂ ਅੰਮ੍ਰਿਤਧਾਰੀ ਹਾਂ, ਅਸੀਂ ਉਹਨੂੰ ਐਕਸੈਪਟ ਕਰ ਲੈਂਦੇ ਹਾਂ ਕਿ ਉਹ ਅੰਮ੍ਰਿਤਧਾਰੀ ਹੋਏਗਾ। ਜੇ ਉਹ ਗਲਤ ਭਰ ਰਿਹਾ ਤਾਂ ਫਿਰ ਉਹ ਗੁਰੂ ਵੱਲੋਂ ਝੂਠਾ।
328 ਸਰੂਪਾਂ ਦਾ ਜਿਹੜਾ ਪਾਵਨ ਸਰੂਪ ਸੀ ਗੁਰੂ ਸਾਹਿਬ ਦੇ, ਉਹ ਕਿੱਥੇ ਗਏ? ਸਰਕਾਰ ਪੜਤਾਲ ਕਰ ਰਹੀ ਆ, ਤੁਸੀਂ ਵੀ ਸਰਕਾਰ ਦਾ ਵੀ ਹਿੱਸਾ ਹੋ, ਇੱਧਰਲੇ ਪਾਸੇ ਚੀਫ ਖਾਲਸਾ ਦੀਵਾਨ ਦੇ ਵਿੱਚ ਵੀ ਤੁਸੀਂ ਸੇਵਾਵਾਂ ਦੇ ਰਹੇ ਹੋ। ਕੀ ਗੱਲਬਾਤ ਚੱਲੀ ਹੈ ਹੁਣ ਤੱਕ? ਐਸਜੀਪੀਸੀ ਤੇ ਸਰਕਾਰ ਆਹਮੋ ਸਾਹਮਣੇ।
ਦੇਖੋ, ਸਿੱਖ ਸੰਗਤ ਨੂੰ ਤੇ ਨਿਆਂ ਚਾਹੀਦਾ। ਉਹਨਾਂ ਵਾਸਤੇ ਨਾ ਸਰਕਾਰ ਇੰਪੋਰਟੈਂਟ ਹੈ, ਨਾ ਐਸਜੀਪੀਸੀ ਇੰਪੋਰਟੈਂਟ ਹੈ। ਉਹ ਤੇ ਕਿ ਸਾਨੂੰ ਨਿਆਂ ਦੇ ਦਿਓ, ਸਾਨੂੰ ਦੱਸ ਦਿਓ ਕਿੱਥੇ ਨੇ। ਇੰਨਾ ਹੀ ਪੁੱਛ ਰਹੇ ਨੇ, ਇਹ ਪੁੱਛੇ ਗਏ ਕਿੱਥੇ ਨੇ, ਕਿੱਥੇ ਨੇ, ਇਸ ਵੇਲੇ ਕਿੱਥੇ ਨੇ। ਜੇ ਐਸਜੀਪੀਸੀ ਦਾ ਜਾਂ ਅਕਾਲੀ ਦਲ ਦੀ ਸਮੱਸਿਆ ਸੀਗੀ, ਉਹਨਾਂ ਨੂੰ ਫਿਰ ਇਹ ਸਾਨੂੰ ਸਮਝਾ ਦੇਣਾ, ਹੁਣ ਤੱਕ ਸਾਨੂੰ ਸਮਝਾ ਦੇਣਾ ਚਾਹੀਦਾ ਸੀਗਾ ਵੀ ਸਿੱਖਾਂ ਦੇ ਸਰੂਪ ਕਿੱਥੇ ਨੇ। ਮਤਲਬ ਇੰਨੀ ਗੱਲ ਹੈ, ਇਸ ਤੋਂ ਕੋਈ ਇਸ ਗੱਲ ਦਾ ਫਾਇਦਾ ਨਹੀਂ ਲੈਣ ਦੀ ਕੋਸ਼ਿਸ਼ ਕਰਨ ਡਿਆ। ਇੱਥੇ ਪੁੱਛ
ਸਰਕਾਰ ਕੋਈ ਫਾਇਦਾ ਨਹੀਂ ਲਊਗੀ ਇਹਦਾ?
ਦੇਖੋ ਸਰ, ਇੱਥੇ ਪੁੱਛਣਾ ਜਿੱਥੇ ਹੈਗੇ ਨੇ, ਜਿੱਥੇ ਗੁਰੂ ਦੱਸ ਦਿਓ ਕਿੱਥੇ ਨੇ, ਤੇ ਗੱਲ ਖਤਮ ਹੋ ਜਾਂਦੀ ਹੈ, ਤੇ ਹੋਰ ਦੂਜੀ ਗੱਲ ਹੀ ਕੋਈ ਨਹੀਂ ਹੈਗੀ।
ਟਾਵਰ ਤੇ ਬੈਠਾ ਹੋਇਆ ਨੌਜਵਾਨ ਇੱਕ ਗੁਰਜੀਤ ਸਿੰਘ, ਕੀ ਉਹਦੀ ਮੌਤ ਉਡੀਕੀ ਜਾ ਰਹੀ ਹੈ ਕਿ ਉਹ ਤੋਂ ਬਾਅਦ ਚ ਕਾਨੂੰਨ ਬਣੂਗਾ, ਕਿ ਜਾਂ ਸਰਕਾਰ ਕੋਈ ਆਪਣਾ ਪੱਖ ਵੇਖ ਰਹੀ ਕਿ ਵੋਟਾਂ ਲਾਗੇ ਆ?
ਤੇ ਬਣੇਗਾ। ਦੇਖੋ, ਆਵਾਜ਼ ਤੇ ਹੋਰ ਲੋਕ ਬਹੁਤ ਚੁੱਕ ਰਹੇ ਆ, ਲੇਕਿਨ ਸਿੱਖੀ 'ਚ ਕੋਈ ਐਡਾ ਕਨਸੈਪਟ ਵੀ ਜਾਨ ਦੇਣ ਦਾ ਨਹੀਂ ਹੈਗਾ ਕਿ ਅਸੀਂ ਬਿਨਾਂ ਗੱਲ ਦੇ ਜਾਨ ਦੇ ਦਈਏ। ਸੋ ਇਸ ਕਰਕੇ ਮੇਰੀ ਤੇ ਉਹਨਾਂ ਨੂੰ ਇਹੀ ਅਪੀਲ ਹੈ ਕਿ ਥੱਲੇ ਆ ਜਾਓ, ਸਾਡੇ ਤੇ ਇਤਬਾਰ ਕਰੋ। ਜੇ ਅਸੀਂ ਸ਼ੁਰੂ ਕੀਤਾ ਕੰਮ, ਅਸੀਂ ਖਤਮ ਕਰਾਂਗੇ ਇਹਨੂੰ।
ਅਕਾਲ ਤਖਤ ਸਾਹਿਬ ਦੀ ਸਕੱਤਰੇਤ ਤੇ ਚੀਫ ਖਾਲਸਾ ਦੀਵਾਨ ਨੂੰ ਤਲਬ ਕੀਤਾ ਗਿਆ ਸੀ। ਪ੍ਰਧਾਨ Inderbeer Singh Nijjar ਸਾਡੇ ਨਾਲ ਆ। ਗੁਰਫਤਿਹ ਸਾਂਝ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਧਾਨ ਸਾਹਿਬ, ਕਿਹੜਾ ਮਸਲਾ ਸੀ ਜਿਹੜਾ ਸਿੰਘ ਸਾਹਿਬ ਨੇ ਤੁਹਾਨੂੰ ਤਲਬ ਕੀਤਾ?
ਬੇਸਿਕਲੀ ਤੇ ਮੇਨਲੀ ਉਹਨਾਂ ਨੇ ਇਹ ਗੱਲ ਕਰਨੀ ਸੀ ਕਿ ਤੁਹਾਡੇ ਮੈਂਬਰ ਕੁਝ ਅੰਮ੍ਰਿਤਧਾਰੀ ਨਹੀਂ ਹੈਗੇ ਤੇ ਉਹਨਾਂ ਨੂੰ ਅੰਮ੍ਰਿਤਧਾਰੀ ਬਣਾਇਆ ਜਾਵੇ। ਸੋ ਕਿਉਂਕਿ ਪਹਿਲਾਂ ਵੀ ਗੱਲ ਹੋ ਚੁੱਕੀ ਸੀ, ਅੱਜ ਵੀ ਉਹੀ ਗੱਲ ਹੋਈ ਹੈ ਕਿ ਤੁਸੀਂ ਇਹਨਾਂ ਨੂੰ ਸਭ ਨੂੰ ਵਾਰੀ-ਵਾਰੀ ਕਰਕੇ, ਇੱਕ ਇੱਕ ਕਰਕੇ ਕੰਟੈਕਟ ਕਰੋ। ਔਰ ਹਾਲਾਂਕਿ ਉਹਨਾਂ ਨੇ ਸਭ ਨੇ ਕਿਹਾ ਕਿ ਅਸੀਂ ਅੰਮ੍ਰਿਤਧਾਰੀ ਹਾਂ, ਪਰ ਕਿ ਉਹਨਾਂ ਕੋਲ ਪ੍ਰੂਫ ਹੀ ਲਿਆ ਜਾਵੇ, ਔਰ ਜੇ ਕਿਸੇ ਨੇ ਅਵਗਿਆ ਕੀਤੀ ਹੈ, ਕਿਸੇ ਨੇ ਗਲਤੀ ਕੀਤੀ ਹੈ, ਤੇ ਉਹ ਫਿਰ ਉਹਦਾ ਭੁੱਲ ਬਖਸ਼ਾ ਕੇ ਤੇ ਉਹ ਦੁਬਾਰਾ ਅੰਮ੍ਰਿਤਧਾਰੀ ਬਣੇ, ਗੁਰੂ ਕਾ ਬਣੇ ਜੀ।
ਵਿਧੀ ਵਿਧਾਨ ਜਦੋਂ ਮੈਂਬਰ ਲਏ ਜਾਂਦੇ ਆ, ਉਦੋਂ ਪ੍ਰਧਾਨ ਸਾਹਿਬ ਵਿਧੀ ਵਿਧਾਨ ਨਹੀਂ ਦੇਖਿਆ ਜਾਂਦਾ, ਪਹਿਲੋਂ ਅੰਮ੍ਰਿਤਧਾਰੀ ਸਿੰਘਾਂ ਨੂੰ ਨਹੀਂ ਲਿਆ ਜਾਂਦਾ।
ਹਾਂਜੀ, ਦੇਖੋ, ਦੇਖਣ ਨੂੰ ਸਾਡੇ ਸਾਰੇ ਹੀ ਜਿੰਨੇ ਅਸੀਂ ਖੜ੍ਹੇ ਹਾਂ, ਸਾਰੇ ਅਸੀਂ ਸਾਬਤ ਸੂਰਤ ਹਾਂ। ਤੋ ਸਾਬਤ ਸੂਰਤ ਹੋਣ ਦਾ ਤੇ ਚਲੋ ਨਜ਼ਰ ਆ ਜਾਂਦਾ ਸਾਨੂੰ, ਪਰ ਦੂਜਾ ਅੰਮ੍ਰਿਤਧਾਰੀ ਹੋਣ ਕਿ ਨਹੀਂ, ਉਹ ਫਿਰ ਅਸੀਂ ਇੱਕ ਫਾਰਮ ਭਰਾ ਲੈਂਦੇ ਉਹਨਾਂ ਕੋਲ। ਉਹ ਫਾਰਮ ਭਰਦੇ ਵੀ ਮੈਂ ਅੰਮ੍ਰਿਤਧਾਰੀ ਹਾਂ, ਅਸੀਂ ਉਹਨੂੰ ਐਕਸੈਪਟ ਕਰ ਲੈਂਦੇ ਹਾਂ ਕਿ ਉਹ ਅੰਮ੍ਰਿਤਧਾਰੀ ਹੋਏਗਾ। ਜੇ ਉਹ ਗਲਤ ਭਰ ਰਿਹਾ ਤਾਂ ਫਿਰ ਉਹ ਗੁਰੂ ਵੱਲੋਂ ਝੂਠਾ। ਸੋ ਇਹ ਗੱਲ
ਉੱਤੇ ਕਾਰਵਾਈ ਫਿਰ ਪ੍ਰਧਾਨ ਤੁਹਾਡੇ ਤੁਸੀਂ
ਤੋਂ ਗਾਂਹ ਜਾਵਾਂਗੇ। ਅਸੀਂ ਹੁਣ ਉਹਦੇ ਫਾਰਮ 'ਤੇ ਨਹੀਂ ਰਹਾਂਗੇ, ਅਸੀਂ ਉਹਨੂੰ ਕਹਾਂਗੇ ਸਾਨੂੰ ਪ੍ਰੂਫ ਹੀ ਦਿਓ। ਸੋ ਅਸੀਂ ਇਹਨੂੰ ਵੀਲ ਮੇਕ ਸ਼ੋਰ ਕਿ ਅਸੀਂ ਅਗਲੇ ਥੋੜ੍ਹੇ ਟਾਈਮ 'ਚ ਅਸੀਂ ਦੁਬਾਰਾ ਸਭ ਨੂੰ ਜਿੰਨੇ ਮੈਂਬਰ ਨੇ, ਕੋਈ ਮੈਂਬਰ ਦੂਰ ਦੂਰ ਨੇ ਨਾ, ਕੋਈ ਕਾਨਪੁਰ ਹੈ, ਕੋਈ ਦਿੱਲੀ ਹੈ, ਕੋਈ ਬੰਬੇ ਹੈ, ਉਹ ਆਉਂਦੇ ਵੀ ਨਹੀਂ ਬਹੁਤ ਵਾਰੀ। ਕਈ ਨੂੰ ਅਸੀਂ ਮਤਲਬ ਕਈ ਤਾਂ ਮਿਲਦੇ ਨਹੀਂ, ਬਹੁਤ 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 ਦੇਰ ਨਹੀਂ ਮਿਲਦੇ।
ਪੁੱਛੋਗੇ ਜਿਨ੍ਹਾਂ ਜਿਨ੍ਹਾਂ ਨੇ ਫਾਰਮ ਭਰੇ ਸੀ, ਲਿਖਿਆ ਹੋਇਆ ਸੀ?
ਹੁਣ ਸਭ ਨੂੰ ਕਰਾਂਗੇ, ਸਭ ਨਾਲ ਗੱਲ ਕਰਾਂਗੇ ਜੀ।
ਅੱਛਾ, 328 ਸਰੂਪਾਂ ਦਾ ਜਿਹੜਾ ਪਾਵਨ ਸਰੂਪ ਸੀ ਗੁਰੂ ਸਾਹਿਬ ਦੇ, ਉਹ ਕਿੱਥੇ ਗਏ? ਸਰਕਾਰ ਪੜਤਾਲ ਕਰ ਰਹੀ ਆ, ਤੁਸੀਂ ਵੀ ਸਰਕਾਰ ਦਾ ਵੀ ਹਿੱਸਾ ਹੋ, ਇੱਧਰਲੇ ਪਾਸੇ ਚੀਫ ਖਾਲਸਾ ਦੀਵਾਨ ਦੇ ਵਿੱਚ ਵੀ ਤੁਸੀਂ ਸੇਵਾਵਾਂ ਦੇ ਰਹੇ ਹੋ, ਕੀ ਗੱਲਬਾਤ ਚੱਲੀ ਹੈ ਹੁਣ ਤੱਕ? ਐਸਜੀਪੀਸੀ ਤੇ ਸਰਕਾਰ ਆਹਮੋ ਸਾਹਮਣੇ ਹੋ ਚੁੱਕੀ।
ਦੇਖੋ, ਸਿੱਖ ਸੰਗਤ ਨੂੰ ਤੇ ਨਿਆਂ ਚਾਹੀਦਾ। ਉਹਨਾਂ ਵਾਸਤੇ ਨਾ ਸਰਕਾਰ ਇੰਪੋਰਟੈਂਟ ਹੈ, ਨਾ ਐਸਜੀਪੀਸੀ ਇੰਪੋਰਟੈਂਟ ਹੈ। ਉਹ ਤੇ ਕਿ ਸਾਨੂੰ ਨਿਆਂ ਦੱਸ ਦੇ ਦਿਓ, ਸਾਨੂੰ ਦੱਸ ਦਿਓ ਕਿੱਥੇ ਨੇ। ਇਹਨੇ ਪੁੱਛ ਰਹੇ ਨੇ, ਇਹ ਪੁੱਛੇ ਗਏ ਕਿੱਥੇ ਨੇ, ਕਿੱਥੇ ਨੇ ਇਸ ਵੇਲੇ ਕਿੱਥੇ ਨੇ, ਜੇ ਹੈ ਤੇ ਠੀਕ ਹਾਲਤ 'ਚ ਨੇ। ਇੰਨੀ ਗੱਲ ਇਹਨੀ ਦੱਸ ਦੇਣੀ ਚਾਹੀਦੀ ਆ, ਇਹ ਕੋਈ ਏਡਾ ਵੱਡਾ ਇਸ਼ੂ ਨਹੀਂ ਬਣਨਾ ਚਾਹੀਦਾ।
ਪ੍ਰਧਾਨ ਸਾਹਿਬ ਕਹਿੰਦੇ ਅਕਾਲ ਤਖਤ ਸਾਹਿਬ ਦਾ ਮਸਲਾ ਸੀ, ਸਰਕਾਰ ਵੋਟਾਂ ਦੀ ਖਾਤਰ ਇਹਦੇ ਵਿੱਚ।
ਦੇਖੋ, ਇਸ ਤਰ੍ਹਾਂ ਜੇ ਨਾ ਕਿ ਸਾਰੇ ਸਿੱਖ ਅਕਾਲੀ ਦਲ 'ਚ ਨਹੀਂ ਹੈਗੇ, ਸਿੱਖ ਕਾਂਗਰਸ ਵੀ ਨਹੀਂ, ਸਿੱਖ ਆਪ 'ਚ ਵੀ ਨਹੀਂ, ਸਿੱਖ ਬੀਜੇਪੀ 'ਚ ਚਲੇ ਗਏ ਨੇ ਹੁਣ। ਸੋ ਇਸ ਕਰਕੇ ਸਾਨੂੰ ਸਭ ਨੂੰ ਜਵਾਬ ਦੇਣਾ ਪਏਗਾ ਨਾ। ਸੋ ਅਸੀਂ ਜੇ ਅਕਾਲ ਤਖਤ, ਜੇ ਐਸਜੀਪੀਸੀ ਦਾ ਜਾਂ ਅਕਾਲੀ ਦਲ ਦੀ ਸਮੱਸਿਆ ਸੀਗੀ, ਉਹਨਾਂ ਨੂੰ ਫਿਰ ਇਹ ਸਾਨੂੰ ਸਮਝਾ ਦੇਣਾ, ਹੁਣ ਤੱਕ ਸਾਨੂੰ ਸਮਝਾ ਦੇਣਾ ਚਾਹੀਦਾ ਸੀਗਾ ਵੀ ਸਿੱਖਾਂ ਦੇ ਕਿੱਥੇ ਨੇ। ਮਤਲਬ ਇੰਨੀ ਗੱਲ ਹੈ, ਇਸ ਤੋਂ ਕੋਈ ਇਸ ਗੱਲ ਦਾ ਫਾਇਦਾ ਨਹੀਂ ਲੈਣ ਦੀ ਕੋਸ਼ਿਸ਼ ਕਰਨ ਡਿਆ। ਇੱਥੇ ਪੁੱਛ
ਸਰਕਾਰ ਕੋਈ ਫਾਇਦਾ ਨਹੀਂ ਲਊਗੀ ਇਹਦਾ?
ਦੇਖੋ ਸਰ, ਇੱਥੇ ਪੁੱਛਣਾ ਜਿੱਥੇ ਹੈਗੇ ਨੇ, ਜਿੱਥੇ ਗੁਰੂ ਦੱਸ ਦੋ ਕਿੱਥੇ ਨੇ ਤੇ ਗੱਲ ਖਤਮ ਹੋ ਜਾਂਦੀ ਹੈ, ਤੇ ਹੋਰ ਦੂਜੀ ਗੱਲ ਹੀ ਕੋਈ ਨਹੀਂ ਹੈਗੀ।
ਸਰਕਾਰ ਨੇ ਇੱਕ ਗੱਲ ਹੋਰ ਵੀ ਕਹੀ ਸੀ ਕਿ ਕਾਨੂੰਨ ਬਣੂਗਾ ਜੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ, ਪਰ ਲੇਟ ਹੋ ਗਿਆ, 6 ਮਹੀਨੇ ਦਾ ਸਮਾਂ ਵੀ ਹੋ ਗਿਆ। ਟਾਵਰ ਤੇ ਬੈਠਾ ਹੋਇਆ ਨੌਜਵਾਨ ਇੱਕ ਗੁਰਜੀਤ ਸਿੰਘ, ਕੀ ਉਹਦੀ ਮੌਤ ਉਡੀਕੀ ਜਾ ਰਹੀ ਹੈ ਕਿ ਉਹ ਤੋਂ ਬਾਅਦ ਚ ਕਾਨੂੰਨ ਬਣੂਗਾ, ਕਿ ਜਾਂ ਸਰਕਾਰ ਕੋਈ ਆਪਣਾ ਪੱਖ ਵੇਖ ਰਹੀ ਕਿ ਵੋਟਾਂ ਲਾਗੇ ਆ ਜਾਣ?
ਨਹੀਂ, ਉਹਦੇ ਚ ਸਰ ਗੁਰਜੀਤ ਸਿੰਘ ਦਾ ਸਾਡਾ ਲੈਣ, ਉਹਦੇ ਨਾਲ ਕੋਈ ਕਾਨੂੰਨ ਦਾ ਲੈਣ ਦੇਣ ਨਹੀਂ ਹੈਗਾ। ਕਾਨੂੰਨ ਤਾਂ ਬਣੇਗਾ, ਕਾਨੂੰਨ ਤਾਂ ਬਣੇਗਾ।
ਆਵਾਜ਼ ਚੱਕ ਰਿਹਾ ਨਾ।
ਦੇਖੋ, ਆਵਾਜ਼ ਤੇ ਹੋਰ ਲੋਕ ਬਹੁਤ ਚੁੱਕ ਰਹੇ ਆ, ਲੇਕਿਨ ਸਿੱਖੀ 'ਚ ਕੋਈ ਐਡਾ ਕਨਸੈਪਟ ਵੀ ਜਾਨ ਦੇਣ ਦਾ ਨਹੀਂ ਹੈਗਾ ਕਿ ਅਸੀਂ ਬਿਨਾਂ ਗੱਲ ਦੇ ਜਾਨ ਦੇ ਦਈਏ। ਸੋ ਇਸ ਕਰਕੇ ਮੇਰੀ ਤੇ ਉਹਨਾਂ ਨੂੰ ਇਹੀ ਅਪੀਲ ਹੈ ਕਿ ਥੱਲੇ ਆ ਜਾਓ, ਸਾਡੇ ਤੇ ਇਤਬਾਰ ਕਰੋ। ਜੇ ਅਸੀਂ ਸ਼ੁਰੂ ਕੀਤਾ ਕੰਮ, ਅਸੀਂ ਖਤਮ ਕਰਾਂਗੇ ਇਹਨੂੰ।
ਸਭ ਉੱਥੇ ਜਾ ਕੇ ਤੁਸੀਂ ਆਵਾਜ਼ ਨਹੀਂ ਦੇ ਸਕਦੇ? ਤੁਸੀਂ ਵੀ ਮੰਤਰੀ ਸਾਹਿਬਾਨ ਹੋ, ਉਸ ਜਗ੍ਹਾ ਤੇ ਜਾਓ, ਉਹਨੂੰ ਨੌਜਵਾਨ ਨੂੰ ਥੱਲੇ ਉਤਾਰੋ, ਕਿਹਾ ਜਾਵੇ ਕਿ ਅਸੀਂ ਇੰਨੇ ਦਿਨਾਂ 'ਚ ਕਾਨੂੰਨ ਲੈ ਕੇ ਆਵਾਂਗੇ। ਉਹ ਵੀ ਕਹਿੰਦੇ ਕਿ ਸਾਨੂੰ ਪਤਾ ਤਾਂ ਲੱਗੇ ਕਾਨੂੰਨ ਬਣਦਾ।
ਮੈਂ ਉਹਨਾਂ ਦੇ ਬ੍ਰਦਰ ਨਾਲ, ਉਹਨਾਂ ਦੇ ਸੰਬੰਧੀਆਂ ਨਾਲ, ਉਹਨਾਂ ਨਾਲ ਗੱਲ ਕੀਤੀ ਹੈ, ਸਭ ਨਾਲ ਗੱਲ ਕੀਤੀ ਹੈ। ਉਹ ਆਏ ਵੀ ਸੀ ਸਾਨੂੰ ਵਿਧਾਨ ਸਭਾ ਵੀ ਮਿਲਣ ਆਏ ਸੀਗੇ ਔਰ ਉੱਥੇ ਬਹਿ ਕੇ ਉਹਨਾਂ ਆਪਣੇ ਪੱਖ ਰੱਖਿਆ। ਮੈਂ ਉਹਨੂੰ ਦੱਸਿਆ ਕਿ ਇਹ ਗੱਲਾਂ ਨਿੱਟੀ ਗ੍ਰਿਟੀ ਛੋਟੇ ਛੋਟੇ ਨੁਕਤੇ ਹੁੰਦੇ ਨੇ, ਬਿਨਾਂ ਬਿਨਾਂ ਗੱਲ ਤੋਂ ਬਣਾ ਦਾਂਗੇ ਕਾਨੂੰਨ ਤੇ ਉਹ ਫੇਲ ਹੋ ਜਾਏਗਾ। ਉਹ ਤਾਂ ਕਿਹਨੂੰ ਤੁਹਾਨੂੰ ਫਾਇਦਾ, ਮੈਨੂੰ ਫਾਇਦਾ, ਕਿਹਨੂੰ ਫਾਇਦਾ ਉਹਦਾ ਹੋਊਗਾ? 20 ਬਣੇ ਨੇ ਕਾਨੂੰਨ ਤੇ ਪਹਿਲਾਂ ਵੀ ਖਰਾਬ ਹੋ ਗਏ ਨੇ। ਸੋ ਇਸ ਲਈ ਟਾਈਮ ਲਗਾ ਕੇ ਚੰਗੀ ਤਰ੍ਹਾਂ ਬਣਾਈਏ ਜਿਹੜਾ ਪਾਸ ਵੀ ਹੋ ਜਾਏ। ਉਹਨੂੰ ਪਾਸ ਕਰਨਾ ਬਹੁਤ ਲਾਜ਼ਮੀ ਹੈ।
6 ਮਹੀਨੇ ਦਾ ਸਮਾਂ ਜਿਹੜਾ 6 ਮਹੀਨੇ ਦਾ ਸਮਾਂ ਸੀ, ਉਹ ਵੀ ਸ਼ਾਇਦ 15 ਤਰੀਕ ਤੱਕ ਪੂਰਾ ਹੋਣ ਜਾ ਰਿਹਾ, 15 ਤਰੀਕ।
ਹਾਂਜੀ, ਉਹ ਤੇ ਹੋਰ ਜਾ ਰਿਹਾ, ਪਰ ਦੇਖੋ ਅਸੀਂ ਹਰ ਇੱਕ ਨੂੰ ਮਿਲੇ ਹਾਂ, ਹਰ ਇੱਕ ਸੰਪਰਦਾਵਾਂ ਨੂੰ, ਹਰ ਇੱਕ ਧਰਮ ਦੇ ਬੰਦਿਆਂ ਨੂੰ, ਅਸੀਂ ਅਲੱਗ-ਅਲੱਗ ਲੋਕਾਂ ਨੂੰ ਮਿਲੇ ਹਾਂ। ਹਰ ਇੱਕ ਗੱਲ ਦਾ ਟਾਈਮ ਲੱਗਦਾ। ਫਿਰ ਅਸੀਂ ਜਿਹੜੇ ਹਾਈ ਕੋਰਟ ਦੇ ਜੱਜ ਨੇ ਰਿਟਾਇਰਡ, ਉਹਨਾਂ ਨੂੰ ਮਿਲੇ ਹਾਂ, ਉਹਨਾਂ ਦੇ ਬਾਰ ਐਸੋਸੀਏਸ਼ਨ ਨੂੰ ਮਿਲੇ ਹਾਂ। ਸੋ ਬਹੁਤ ਸਾਰੇ ਲੋਕਾਂ ਨੂੰ ਮਿਲੇ ਹਾਂ, ਬਹੁਤ ਸਾਰੇ ਸਾਡੇ ਕੋਲ ਸਮੱਗਰੀ ਇਕੱਠੀ ਹੋਈ ਹੈ। ਉਹਨੂੰ ਸੌਰਟ ਆਊਟ ਕਰਕੇ ਉਹਨੂੰ ਇਹੋ ਜਿਹੇ ਰੂਪ 'ਚ ਲੈ ਕੇ ਆਉਣਾ ਤਾਂ ਕਿ ਐਕਸੈਪਟ ਵੀ ਹੋ ਜਾਏ, ਪ੍ਰੈਜ਼ੀਡੈਂਟ ਵੀ ਉਹਨੂੰ ਮੰਨ ਜਾਵੇ ਔਰ ਕੋਰਟਾਂ ਸਜ਼ਾ ਵੀ ਦੇਣ ਜੋਗੀਆਂ ਹੋਣ।
ਜੇ ਅਸੀਂ ਕੋਈ ਇਹੋ ਜਿਹਾ ਕਾਨੂੰਨ ਬਣਾ ਦੇਣਾ ਜਿਹੜਾ ਬਹੁਤ ਲੋਕਾਂ ਨੂੰ ਬਹੁਤ ਚੰਗਾ ਲੱਗਦਾ ਹੋਵੇ, ਉਸਦਾ ਕੋਈ ਸਜ਼ਾ ਨਾ ਕਿਸੇ ਨੂੰ ਹੋਵੇ।
ਲਾਸਟ ਦੇ ਵਿੱਚ ਕਿਤੇ ਵੋਟਾਂ ਤਾਂ ਨਹੀਂ ਵੇਖੀਆਂ ਜਾਂਦੀਆਂ ਕਿ ਵੋਟਾਂ ਨੇੜੇ ਆ ਜਾਣ, ਕਾਨੂੰਨ ਪਾਸ ਹੋਵੇ ਕੁਛ, ਜਿੱਦਾਂ ਗੁਰੂ ਸਾਹਿਬ ਦੇ ਬੇਅਦਬੀਆਂ ਤੇ ਸਰਕਾਰਾਂ ਬਣੀਆਂ ਸੀ, ਉਹ ਦੇਖਿਆ ਜਾ ਰਿਹਾ?
ਨਹੀਂ, ਇਹੋ ਜਿਹੀ ਗੱਲ ਹੈ ਨਹੀਂ ਕੋਈ। ਤੁਹਾਨੂੰ ਕਾਨੂੰਨ ਅਸੀਂ ਬਣਾ ਕੇ ਦਾਂਗੇ, ਪੱਕੇ ਤੌਰ ਤੇ ਬਣਾ ਕੇ ਦਾਂਗੇ। ਇਹ ਮੇਰਾ
ਨਿੱਜਰ ਸਾਹਿਬ, ਧੰਨਵਾਦ ਜੀ। ਨਿੱਜਰ ਸਾਹਿਬ ਸਾਡੇ ਨਾਲ ਸੀ, ਉਹ ਕਹਿੰਦੇ ਕਾਨੂੰਨ ਤੇ ਬਣ ਕੇ ਰਹੂਗਾ, ਕੋਈ ਵੋਟਾਂ ਦੀ ਰਾਜਨੀਤੀ ਨਹੀਂ ਹੋ ਰਹੀ, ਪਰ 6 ਮਹੀਨੇ ਦਾ ਸਮਾਂ ਲਿਆ ਸੀ, ਉਹ ਵੀ 15 ਤਰੀਕ ਨੂੰ ਪੂਰਾ ਹੋਣ ਜਾ ਰਿਹਾ। ਉਹ ਕਹਿੰਦੇ ਕਿ ਕਾਨੂੰਨ ਇਸ ਤਰ੍ਹਾਂ ਬਣੂਗਾ ਕਿ ਉਹਦੇ ਵਿੱਚ ਕੋਈ ਘਾਟ ਨਾ ਰਹਿ ਜੇ, ਪਰ ਘਾਟ ਜਦੋਂ ਤੁਸੀਂ ਮੰਤਰੀ ਸਾਹਿਬਾਨ ਹੋ, ਤੁਹਾਡੇ ਕੋਲ ਸਾਰਾ ਕੁਛ ਆ, ਫਿਰ ਘਾਟ ਰਹਿ ਵੀ ਕਿਹੜੀ ਜਾ ਸਕਦੀ ਆ? ਹਾਂ, 328 ਸਰੂਪਾਂ ਦੇ ਵਿੱਚ ਉਹ ਕਹਿੰਦੇ ਕਿ ਨਾ ਤੇ ਅਸੀਂ ਉਹਦੇ ਵਿੱਚ ਵੋਟ ਰਾਜਨੀਤੀ ਕਰ ਰਹੇ ਹਾਂ। ਇਹ 328 ਸਰੂਪਾਂ ਦੇ ਬਾਬਤ ਸੰਗਤ ਪੁੱਛਦੀ ਹੈ ਕਿ 328 ਸਰੂਪ ਕਿੱਥੇ ਆ, ਐਸਜੀਪੀਸੀ ਦੱਸੇ 328 ਸਰੂਪ ਕਿੱਥੇ ਆ, ਤੇ ਅਸੀਂ ਵੀ ਇਹੋ ਹੀ ਪੁੱਛ ਰਹੇ ਹਾਂ। ਕਹਿੰਦੇ ਇਹਦੇ ਵਿੱਚ ਕੋਈ ਰਾਜਨੀਤੀ ਨਹੀਂ। ਇੱਕ ਪਾਸੇ ਤਾਂ ਕਹਿੰਦੇ ਕਿ ਰਾਜਨੀਤੀ ਨਹੀਂ ਹੋ ਰਹੀ, ਪਰ ਜੇ ਆਪਾਂ ਪ੍ਰਧਾਨ ਸਾਹਿਬ ਦੀ ਗੱਲ ਕਰਦੇ ਹਾਂ, ਇੱਧਰਲੇ ਪਾਸੇ ਦੀ ਗੱਲ ਕਰੀਏ ਐਸਜੀਪੀਸੀ ਪ੍ਰਧਾਨ ਧਾਮੀ ਸਾਹਿਬ ਦੀ, ਉਹ ਸਪਸ਼ਟ ਕਰ ਚੁੱਕੇ ਆ, ਅਕਾਲ ਤਖਤ ਸਾਹਿਬ ਦੀ ਸਕੱਤਰੇਤ ਤੋਂ ਸਪਸ਼ਟ ਹੋ ਚੁੱਕਾ ਕਿ ਇਹਦੇ ਵਿੱਚ ਰਾਜਨੀਤੀ ਹੋ ਰਹੀ ਆ। ਪਰ ਹੁਣੇ ਹੀ Inderbeer Singh Nijjar, ਜਿਹੜੇ ਕਿ ਇਸ ਟਾਈਮ ਦੇ ਉੱਤੇ ਸਿਰਮੌਰ ਸੰਸਥਾ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਵੀ ਆ ਤੇ ਮੰਤਰੀ ਮੰਡਲ ਦੇ ਵਿੱਚ ਮੰਤਰੀ ਸਾਹਿਬਾਨ ਆਓ, ਉਹ ਕਹਿੰਦੇ ਕਿ ਸਰਕਾਰ ਇਹ 'ਤੇ ਰਾਜਨੀਤੀ ਨਹੀਂ ਕਰ ਰਹੀ, ਅਸੀਂ ਕਾਨੂੰਨ ਵੀ ਬਣਾਵਾਂਗੇ ਕੁਛ ਚਿਰ ਦੇ ਵਿੱਚ। ਪਰ ਜਦੋਂ ਪੁੱਛਿਆ ਗਿਆ ਕਿ ਇਹ ਵੋਟਾਂ ਉਡੀਕੀਆਂ ਜਾ ਰਹੀਆਂ, ਉਹ ਕਹਿੰਦੇ ਕਿ ਵੋਟ ਰਾਜਨੀਤੀ ਨਹੀਂ ਹੋਊਗੀ ਇਹਦੇ ਉੱਤੇ, ਪਰ ਕਾਨੂੰਨ ਛੇਤੀ ਬਣੂਗਾ, ਕਾਨੂੰਨ ਦੇ ਵਿੱਚ ਕੋਈ ਘਾਟ ਨਾ ਰਹਿ ਜੇ, ਤਾਂ ਕਾਰਨ ਟਾਈਮ ਲੱਗ ਰਿਹਾ। ਇੱਕ ਸਪਸ਼ਟ ਹੋਰ ਵੀ ਕਰ ਚੁੱਕੇ ਆ ਕਿ ਮੌਤ ਦੀ ਮੈਂ ਗੱਲ ਕੀਤੀ ਸੀ ਕਿ ਕੀ ਜਿਹੜਾ ਨੌਜਵਾਨ ਬੈਠਾ ਹੋਇਆ ਟਾਵਰ ਤੇ ਉਹਦੀ ਮੌਤ ਉਡੀਕੀ ਜਾ ਰਹੀ, ਕਹਿੰਦੇ ਇਹੋ ਜਿਹੀ ਗੱਲ ਕੋਈ ਨਹੀਂ। ਸਿੱਖੀ ਦਾ ਕਨਸੈਪਟ ਇਹ ਅਸੀਂ ਮੰਨਦੇ ਹਾਂ ਕਿ ਸਿੱਖੀ ਦਾ ਕਨਸੈਪਟ ਜਾਨ ਦੇਣਾ ਨਹੀਂ ਹੁੰਦਾ, ਪਰ ਇੱਕ ਆਵਾਜ਼ ਚੁੱਕਣ ਵਾਸਤੇ ਟਾਵਰ ਤੇ ਬੈਠਾ ਹੋਇਆ 400 ਫੁੱਟ ਉੱਚਾ, ਤੇ ਇਸ ਟਾਈਮ ਦੇ ਉੱਤੇ ਉਹਨੇ ਗੁਰਾਂ ਦੀ ਵਹੀਰ ਵੀ ਚਾਲੂ ਕੀਤੀ ਹੈ। ਕਿ ਇਹਨਾਂ ਦਿਨਾਂ ਦੇ ਵਿੱਚ ਵਿੱਚ ਕਾਨੂੰਨ ਬਣੂਗਾ? 6 ਮਹੀਨੇ ਦਾ ਟਾਈਮ ਸੀ, 15 ਦਿਨ ਦਾ ਸਮਾਂ ਰਹਿ ਗਿਆ। ਇੱਕ ਚੀਫ ਖਾਲਸਾ ਦੀਵਾਨ ਦੀ ਜਦੋਂ ਗੱਲ ਕਰਦੇ ਹਾਂ, ਚੀਫ ਖਾਲਸਾ ਦੀਵਾਨ ਦੇ ਮੈਂਬਰ ਸਾਹਿਬਾਨ ਉਹ ਕਹਿੰਦੇ ਸਾਨੂੰ ਲਿਖਤੀ ਦਿੱਤਾ ਹੁੰਦਾ ਉਹਨਾਂ ਨੇ, ਜਦੋਂ ਮੈਂਬਰ ਬਣਦੇ ਆ ਉਦੋਂ ਲਿਖਤੀ ਦਿੱਤਾ ਜਾਂਦਾ ਕਿ ਸਾਬਤ ਸੂਰਤ ਸਾਨੂੰ ਦੇਖਦੇ ਆ, ਉਹ ਕਹਿ ਦਿੰਦੇ ਆ ਕਿ ਜਿਹਨੇ ਅੰਮ੍ਰਿਤ ਨਹੀਂ ਛਕਿਆ ਉਹ ਅੰਮ੍ਰਿਤ ਪਾਨ ਕਰ ਲਊਗਾ, ਪਰ ਅੰਮ੍ਰਿਤ ਪਾਨ ਜਿਹਨੇ ਨਹੀਂ ਅਜੇ ਤੱਕ ਕੀਤਾ ਉਹ ਵੀ ਜਵਾਬ ਲਵਾਂਗੇ ਅਸੀਂ। ਸਿੰਘ ਸਾਹਿਬਾਨ ਨੇ ਤਲਬ ਕੀਤਾ ਸੀ। ਚੀਫ ਖਾਲਸਾ ਦੀਵਾਨ ਕੋਈ ਛੋਟੀ ਸੰਸਥਾ ਨਹੀਂ, ਇੱਕ ਵੱਡੀ ਸਾਡੀ ਸੰਸਥਾ ਵਾ ਚੀਫ ਖਾਲਸਾ ਦੀਵਾਨ, ਤੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਨੂੰ ਤਲਬ ਕੀਤਾ ਗਿਆ ਸੀ, ਪੁੱਛਿਆ ਗਿਆ ਸੀ ਕਿ ਕੀ ਤੁਹਾਡੇ ਸਾਰੇ ਮੈਂਬਰ ਅੰਮ੍ਰਿਤਧਾਰੀ ਆ? ਤੇ ਉਹਦੇ ਜਵਾਬ ਦੇ ਵਿੱਚ ਉਹਨਾਂ ਕਿਹਾ ਕਿ ਸਾਰੇ ਜਿਹੜੇ ਨਹੀਂ ਅੰਮ੍ਰਿਤਧਾਰੀ ਅਸੀਂ ਜਵਾਬ ਦੇ ਆਉਂਦੇ, ਅਸੀਂ ਸਾਰੇ ਕੋਲ ਜਵਾਬ ਪੁੱਛਾਂਗੇ, ਲਿਖਤੀ ਵੀ ਲਵਾਂਗੇ, ਕਿਸੇ ਨੇ ਲਿਖਤੀ ਨਾ ਦਿੱਤਾ ਵਾ ਉਹਨਾਂ ਨੂੰ ਪੁੱਛਾਂਗੇ ਕਿ ਕਿਉਂ ਅੰਮ੍ਰਿਤਪਾਨ ਨਹੀਂ ਕੀਤਾ ਗਿਆ। ਦੇਖਦੇ ਹਾਂ ਚੀਫ ਖਾਲਸਾ ਦੀਵਾਨ ਦੇ ਸਾਰੇ ਮੈਂਬਰ ਸਾਹਿਬਾਨ ਕਦੋਂ ਤੱਕ ਅੰਮ੍ਰਿਤਧਾਰੀ ਹੋਣਗੇ। 328 ਸਰੂਪਾਂ ਦੀ ਜਿਹੜੀ ਗੱਲ ਹੋ ਰਹੀ ਆ, ਐਸਜੀਪੀਸੀ ਤੇ ਸਰਕਾਰ ਆਹਮੋ ਸਾਹਮਣੇ ਆ। 328 ਸਰੂਪ ਸਵਾਲ ਪੁੱਛਿਆ ਜਾ ਰਿਹਾ ਕਿ ਕਿੱਥੇ ਆ ਸਰੂਪ, ਸਰਕਾਰ ਦੇ ਨੁਮਾਇੰਦੇ ਹੋਣ ਤੇ ਉਹ ਕਹਿ ਵੀ ਗਏ ਕਿ ਜੇ ਦੱਸ ਦਿਓ ਸਰੂਪ ਕਿੱਥੇ ਆ, ਤੇ ਨਾਲ ਨਾਲ ਹੀ ਕਹਿੰਦੇ ਕਿ ਅਸੀਂ ਕਾਨੂੰਨ ਜ਼ਰੂਰ ਬਣਾਵਾਂਗੇ, ਇਹ ਸਰਕਾਰ ਦੇ ਵਿੱਚ ਹੀ ਬਣੂਗਾ, ਛੇਤੀ ਬਣਾਵਾਂਗੇ, ਪਰ ਕਾਨੂੰਨ ਇਹੋ ਜਿਹਾ ਹੋਊਗਾ ਕਿ ਜਿਹਦੇ ਵਿੱਚ ਕੋਈ ਕਮੀ ਨਾ ਹੋਵੇ, ਗੁਰੂ ਸਾਹਿਬ ਦੀ ਬੇਅਦਬੀਆਂ ਕਰਨ ਦੇ ਉੱਤੇ ਹਰ ਇੱਕ ਨੂੰ ਉਸ ਦੋਸ਼ੀ ਨੂੰ ਸਜ਼ਾ ਮਿਲੇ, ਜਿਹੜਾ ਕਾਨੂੰਨ ਇਸ ਹਿਸਾਬ ਦਾ ਬਣੂਗਾ। ਦੇਖਦੇ ਹਾਂ ਕਾਨੂੰਨ ਬਣਨ 'ਚ ਜੇ ਕਿੰਨਾ ਕੁ ਸਮਾਂ ਲੱਗੂਗਾ। 328 ਸਰੂਪਾਂ ਦੇ ਵਿੱਚ ਸਰਕਾਰ ਤੇ ਐਸਜੀਪੀਸੀ ਸਾਹਮਣੇ ਆ, ਉਹਦੇ ਵਿੱਚ ਆਉਣ ਵਾਲੇ ਸਮੇਂ 'ਚ ਕੀ ਹੁੰਦਾ।